ਸੰਗਤ ਜੀ, ਆਪ ਜੀ ਦਰਸ਼ਨ ਕਰ ਪਾ ਰਹੇ ਹੋ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ ਕੰਬਣੀ ਵਾਲੇ ਮਹਾਂਪੁਰਸ਼ਾਂ ਦਾ ਸਥਾਨ, ਜਿੱਥੇ ਕਿ ਬਾਬਾ ਜੀ ਦੀ 44ਵੀਂ ਨਿੱਘੀ ਮਿੱਠੀ ਯਾਦ ਸਮਰਪਿਤ ਹੁੰਦੇ ਹੋਏ ਅੱਜ ਮਿਤੀ 9 ਅਗਸਤ 2025 ਸੰਧਿਆ ਵੇਲੇ ਦੀ ਆਰਤੀ ਹੋ ਰਹੀ ਹੈ ਜੀ।
ਨਾਨਕ ਸਾਹਿਬ ਪੰਕਤ ਲਾਇਓ ਵਾਹਿਗੁਰੂ ਨਾਨਕ ਸਾਹਿਬ ਧਾਰ ਕੇ ਮੂਰਤ ਹੈ ਜਗ ਆਇਓ। ਮੋਹਿ ਗਏ ਜਬ ਤੇ ਤੁਮਾਰੇ ਬਾਬਾ ਤੇ ਕੋ ਆਕਤ ਨਹੀਂ ਮਾਨੇ। ਰਬ ਰਹੀਮ ਪੁਰਾਨ ਕੁਰਾਨ ਅਨੇਕ ਕਹਿ ਮਤ ਇਕ ਨ ਮਾਨਿਓ। ਸਿਮਰਤ ਸਤ ਵੇਦ ਸਮੈ ਭੇਦ ਕਹਿ ਹਮ ਏਕ ਨ ਜਾਣਿਓ। ਸ੍ਰੀ ਅਸ ਪਾਰਕ ਸਾਤੋ ਕਰੀ ਮਨ ਗਇਓ ਸਭ ਤੋਰੇ ਬਖਾਨਿਓ। ਤੋਰਾ ਸਗਲ ਦੁਆਰ ਕਉ ਚਾਟ ਕਰ ਚਾਹੇ ਤੁਹਾਰੋ ਦਵਾਰ। ਵਾਂਝੈ ਤੇਰਾ ਆਸ ਗੋਬਿੰਦ ਦਾਸ ਤੁਹਾਰ। ਹਰ ਸੇ ਤਨ ਪ੍ਰਤਾਪ ਤੇ ਸਿਮਰਨ ਦੋ ਪ੍ਰਤਾਪ। ਤੀਨ ਲੋਕ ਜੈ ਜੈ ਕਰ ਹਰਿ ਨਾਮ ਸਤ ਜਾਪ। ਸਾਰੰਗ ਨਾਥ ਤੋੜੀ ਹਮ ਅੰਬਰ ਦੁਆਰ ਹਮ ਹੈ ਸ਼ਰਨ ਆਏ ਹੈ ਤੇ ਰਾਖ ਲਏ ਹੈ ਤੇਰਾ ਸ਼ਰਨ ਤਾਕੀ ਨਹੀਂ ਔਰ ਔਰ ਕੰਨੇ ਤੇ ਸੰਤਰ ਕੇ ਪਾੜੇ ਮੰਤਰ ਕੋ ਤੰਬਾ ਗਾਨਾ ਕੋਈ ਕਰੇ। ਕਾਲ ਤੋ ਪੰਡਤ ਸ਼ਰਨ ਆਏ ਹੈ ਤੇ ਰਾਖ ਲੈ ਹੈ ਚਤੁਰ ਚਤੁਰਵਾਰ ਤੇ ਜਾਤਾਰਾ ਚੰਦਨ ਭੋਗ ਤੇ ਸਯਮ ਬਸਯਮ ਕਰ ਸਾਹਿਬ ਦਾ ਸਾਹਿਬ ਜੋਗ ਤੇ ਲੋਕਾਲੰ ਕਰਨਾਸੀ ਕਯੋ ਸੰਤ ਰੂਪ ਸਦਾ ਅੰਗ ਸੰਗ ਪਾਲਨ ਕਰੋ। ਤੇ ਸਭੇ ਤਾਰ ਨਹੀਂ ਤੁਧ ਦੇਖਿਆ ਪ੍ਰਗਟ ਦਾਤੇ ਤਾ ਤੁਮ ਸੋਹਿਆ। ਵਸੀ ਸਜਣ ਅਪਾਰ ਮੁਖ ਰਾਮਦਾਸ ਪੁਰਾਰ। ਨਾਨਕ ਕਥ ਮਨ ਜਾਇ ਭਾਇ ਰਾਮਦਾਸ ਸਰਣੀ ਕੀ ਕਾਲ ਹੋਈ ਅਗੰਮ ਸੋ ਲੜ ਪੈ ਆਖੀਐ। ਕਾਲ ਕਿਤੇ ਹੋ ਸਵਾਰ ਸਤਿਗੁਰ ਸਚ ਸਾਖੀਐ। ਸੰਤਾ ਸੰਤ ਨਿਦਾਨ ਅੰਮ੍ਰਿਤ ਚਾਖੀਐ। ਪੈ ਬੰਧਨ ਨਿਰਵਾਣ ਆਪ ਜੀ ਰਾਖੀਐ। ਨਾਨਕ ਹਰਿ ਗੁਣ ਗਾਵੇ ਅਲਖ ਪ੍ਰਭ ਲਾਖੀਐ। ਨਾਨਕ ਹਰਿ ਗੁਣ ਗਾਵੇ ਅਲਖ ਪ੍ਰਭ ਲਾਖੀਐ। ਜਗਤ ਮੰਗੈ ਦਾਤ ਪਿਆਰਿਆ, ਸੇਵਨਹਾਰ ਕਮਾਰ ਮੰਗੈ ਤੁਧ ਦਾਰਿਆ। ਤੁਧ ਨ ਜਾਏ ਮੋਲ ਅਤੁਲ ਭੰਡਾਰਿਆ। ਨਾਨਕ ਸ਼ਬਦ ਅਪਾਰ ਤਿਨ ਸਭ ਕੁਛ ਸਾਰਿਆ। ਸਤਿਗੁਰ ਹੋਏ ਦਇਆਲ ਤ ਜਨਤਾ ਤੋੜਿਆ। ਸਤਿਗੁਰ ਹੋਏ ਦਿਆਲ ਤ ਕਬਹੁ ਨ ਤੋੜਿਆ। ਸਤਿਗੁਰ ਹੋਏ ਦਿਆਲ ਤ ਦੁਖ ਨ ਜਾਣੀਐ। ਸਤਿਗੁਰ ਹੋਏ ਦਿਆਲ ਤ ਹਰ ਰੰਗ ਮਾਣੀਐ। ਸਤਿਗੁਰ ਹੋਏ ਦਿਆਲ ਤ ਜਮ ਕਾ ਡਰ ਗਿਆ। ਸਤਿਗੁਰ ਹੋਏ ਦਿਆਲ ਤ ਸਭ ਹੀ ਸੁਖ ਦਿਆ। ਸਤਿਗੁਰ ਹੋਏ ਦਿਆਲ ਤ ਨਵ ਨਿਧ ਪਾਈਐ। ਸਤਿਗੁਰ ਹੋਏ ਦਿਆਲ ਤ ਸੱਚ ਸਮਾਈਐ। ਸਤਿਗੁਰ ਹੋਏ ਦਿਆਲ ਤ ਨਵ ਨਿਧ ਪਾਈਐ। ਸਤਿਗੁਰ ਹੋਏ ਦਿਆਲ ਤ ਸੱਚ ਸਮਾਈਐ। ਸ੍ਰੀ ਵਾਹਿਗੁਰੂ।
ਆਪ ਜੀ ਦਰਸ਼ਨ ਕਰ ਪਾ ਰਹੇ ਹੋ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਕਿੰਗ ਵਾਲੇ ਕੰਬਣੀ ਵਾਲੇ ਮਹਾਂਪੁਰਸ਼ਾਂ ਦੇ ਅਸਥਾਨਾਂ ਦੇ ਜੋ ਗੁਰੂ ਕੇ ਲੰਗਰ ਚਲਾਏ ਜਾ ਰਹੇ ਆ, ਉਹਨਾਂ ਲੰਗਰਾਂ ਦੇ ਆਪ ਜੀ ਦਰਸ਼ਨ ਕਰ ਪਾ ਰਹੇ ਹੋ ਜੀ। ਆਪ ਜੀ ਦਰਸ਼ਨ ਕਰੋ, ਸੰਗਤਾਂ ਲੰਗਰ ਛਕ ਰਹੀਆਂ ਹਨ। ਅੱਜ ਮਿਤੀ 9 ਅਗਸਤ 2025, ਸੰਧਿਆ ਦੇ ਵੇਲੇ ਆਰਤੀ ਤੋਂ ਉਪਰੰਤ ਲੰਗਰ ਚੱਲ ਰਹੇ ਹਨ ਜੀ। ਗੁਰੂ ਦੀਆਂ ਸੰਗਤਾਂ ਬਾਬਾ ਜੀ ਦੇ ਅਤੁੱਟ ਭੰਡਾਰਿਆਂ ਵਿੱਚੋਂ ਗੁਰੂ ਕੇ ਲੰਗਰ ਛਕ ਰਹੀਆਂ ਜੀ। ਪਿੰਡ ਜੰਡੋਲੀ ਬਾਬਾ ਜੀ ਦੀ 44ਵੀਂ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਹੁੰਦੇ ਹੋਏ ਇਹ ਸਮਾਗਮ ਕਰਵਾਏ ਜਾ ਰਿਹਾ ਹੈ ਜੀ। ਗੁਰੂ ਕੇ ਅਟੁੱਟ ਲੰਗਰ ਵਰਤਾਏ ਜਾ ਰਹੇ ਹੈ। ਅੱਜ 9 ਅਗਸਤ ਸੰਧਿਆ ਦੀ ਆਰਤੀ ਤੋਂ ਉਪਰੰਤ ਗੁਰੂ ਕੇ ਅਟੁੱਟ ਲੰਗਰ ਵਰਤਾਏ ਜਾ ਰਿਹਾ ਹੈ ਜੀ ਪਿੰਡ ਜੰਡੋਲੀ, ਜੋ ਕਿ ਨੇੜੇ ਚੱਬੇਵਾਲ ਮਾਲਪੁਰ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ ਜੀ ਸਾਡਾ ਨਿੱਘ ਪਿੰਡ, ਪਿੰਡ ਜੰਡੋਲੀ ਜੀ। ਪਿੰਡ ਜੰਡੋਲੀ ਬਾਬਾ ਜੀ ਦੇ ਅਟੁੱਟ ਲੰਗਰ ਚੱਲ ਰਹੇ ਹਨ ਜੀ। ਇੱਧਰ ਜੂਠੇ ਬਰਤਨਾਂ ਦੀ ਸੇਵਾ ਕੀਤੀ ਜਾ ਰਹੀ ਹੈ। ਆਪ ਜੀ ਦਰਸ਼ਨ ਕਰੋ ਜੋ ਮਾਤਾਵਾਂ, ਬੀਬੀਆਂ, ਭੈਣਾਂ ਜੂਠੇ ਬਰਤਨਾਂ ਦੇ ਸਾਫ਼ ਸਫਾਈ ਦੀ ਸੇਵਾ ਕਰ ਰਹੀਆਂ ਜੀ। ਗੁਰੂ ਕੇ ਅਟੁੱਟ ਲੰਗਰ ਵਰਤਾਏ ਜਾ ਰਹੇ ਬਾਬਾ ਜੀ ਦੇ ਪਿੰਡ ਜੰਡੋਲੀ। 44ਵੀਂ ਨਿੱਘੀ ਮਿੱਠੀ ਯਾਦ ਬਾਬਾ ਜੀ ਦੀ ਬਰਸੀ ਸਮਾਗਮਾਂ ਸਮਰਪਿਤ ਹੁੰਦੇ ਹੋਏ ਇਹ ਸਾਰੇ ਸਮਾਗਮ, ਸਾਰੇ ਕਾਰਜ ਕੀਤੇ ਜਾ ਰਹੇ ਹਨ ਜੀ।
ਚੱਲ ਦੇ ਰੋਜ਼ ਤੋਂ ਪਹਿਲੀ ਲੜੀ ਦੀ ਸ੍ਰੀ ਅਖੰਡ ਪਾਠ ਸਾਹਿਬ ਪੋਥੀ ਸਾਹਿਬ ਦੇ ਨੇਤਰ ਅੰਦਰ ਕਰਵਾਏ ਗਿਆ। ਅੱਜ ਦੂਸਰੇ ਦਿਨ ਮਹਾਰਾਜ ਸੰਧਿਆ ਦੇ ਸਮੇਂ ਸੋਹਣੇ ਜਿਹੇ ਦੀਵਾਨ ਸਜਾਏ ਗਏ ਹਨ। ਸੱਜੇ ਦੀਵਾਨਾਂ ਅੰਦਰ ਗੁਰਬਾਣੀ ਦਾ ਕੀਰਤਨ ਹੋਇਆ ਹੈ, ਕਥਾ ਹੋਈ ਹੈ। ਸੱਚੇ ਪਾਤਸ਼ਾਹ ਜੀ ਆਪ ਜੀ ਦੀ ਮਹਿਮਾ ਕਰਦਿਆਂ, ਕਥਾ ਕੀਰਤਨ ਵਿਚਾਰਾ ਕਰਦਿਆਂ ਏਕ ਨੇ ਅਨੇਕ ਸਮਰਥ ਬਖਸ਼ੀ, ਅਕਲ ਬਖਸ਼ੀ। ਕਿਰਪਾ ਕਰਿਓ ਮਹਾਰਾਜ, ਪੜ੍ਹੀ ਸੁਣੀ ਗੁਰਬਾਣੀ ਦਾ ਭਾਵ ਸਮੂਹ ਸੰਗਤਾਂ ਦੇ ਹਿਰਦੇ ਤੇ ਪਾਉਣਾ, ਚੜ੍ਹਦੀ ਕਲਾ ਵਾਲਾ ਜੀ ਬਖਸ਼ਣਾ। ਦੂਰੋਂ ਨੇੜੋਂ ਚੱਲ ਕਰਕੇ ਸੰਗਤਾਂ ਨੇ ਮਹਾਂਪੁਰਸ਼ਾਂ ਦੇ ਸਥਾਨਾਂ ਤੇ ਹਾਜ਼ਰੀਆਂ ਭਰੀਆਂ, ਸਭਨਾਂ ਦੀਆਂ ਹਾਜ਼ਰੀਆਂ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਸਭਨਾਂ ਦੀਆਂ ਝੋਲੀਆਂ ਦੀਆਂ ਖੁਸ਼ੀਆਂ ਪਾਉਣੀਆਂ, ਦੇਸ ਪਰਦੇਸ ਵਿੱਚ ਸੰਗਤ ਦੀ ਰੱਖਿਆ ਕਰਨੀ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਕਿਰਪਾ ਕਰੋ ਮਹਾਰਾਜ, ਸਭਨਾਂ ਨੂੰ ਗੁਰਸਿੱਖੀ ਜੀਵਨ ਬਖਸ਼ੋ ਮਹਾਰਾਜ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ। ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਸਤਿਗੁਰ ਦਾਤਾ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਕੋ ਦੀਨਾ। ਕਿਰਪਾ ਕਰਕੇ ਉਹਨਾਂ ਬੰਦੀ ਸਿੰਘਾਂ ਨੂੰ ਵੀ ਰਿਹਾ ਕਰੋ ਜਿਨ੍ਹਾਂ ਨੇ ਕੌਮ ਦਾ ਨਾਮ ਸਿਰ ਉੱਚਾ ਕੀਤਾ ਹੈ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ, ਬੰਦੀ ਸਿੰਘ ਰਿਹਾ ਕਰਨੇ। ਚਾਰ ਪੈਰਾਂ ਤੇਰੀ ਰਹਿਣ ਆਈ ਹੈ, ਸੁੱਖਾਂ ਦੀ ਘੜੀ ਉਡੀਕ ਹੋਏ। ਮਹਾਨ ਬਾਣੀ ਦੀ ਪ੍ਰਵਾਹ ਚੱਲ ਰਹੇ ਹਨ। ਪਾਵਨ ਹੁਕਮਨਾਮਾ ਬਖਸ਼ ਕੇ ਸੰਗਤ ਨੂੰ ਨਿਹਾਲ ਕਰਿਓ, ਰਸਤੇ ਵਿੱਚ ਜਾਂਦਿਆਂ ਸਹਾਇਤਾ ਕਰਿਓ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਹੀ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਵਾਹਿਗੁਰੂ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।